Pushkar ਦੇ ਵਿੱਚ ਘੋੜਿਆਂ ਦਾ ਜਿਹੜਾ ਅੱਜ ਪ੍ਰਤੀਯੋਗਤਾ ਰੱਖੀ ਗਈ ਹੈ, ਲੇਕਿਨ ਇਹ ਘੋੜਿਆਂ ਦੀ ਵੱਖਰੀ ਵੱਖਰੀ ਕੈਟਾਗਰੀਆਂ ਨੇ। ਅੱਜ ਜਿਹੜੇ ਨੇ ਜਿਹੜੀਆਂ ਵਛੇਰੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਉਹ ਨੇ, ਉਸ ਤੋਂ ਬਾਅਦ ਇਹ ਵਛੇਰੀਆਂ ਦੇ ਵਿੱਚ ਹੀ ਜਿਹੜੀ ਟੂ ਟੀਥ ਹੋਣਗੀਆਂ ਉਹਨਾਂ ਨੂੰ ਲਿਆਂਦਾ ਜਾਏਗਾ ਤੇ ਫਿਰ ਉਹਨਾਂ ਤੋਂ ਜਿਹੜੀ ਉਮਰ 'ਚ ਵੱਡੇ ਨੇ ਉਹਨਾਂ ਨੂੰ ਲਿਆਂਦਾ ਜਾਣਾ, ਯਾਨੀ ਕਿ ਜਿਹੜਾ ਚਾਰ ਦੰਦ ਹੋਣਗੇ ਉਹ। ਇੱਥੇ ਜਿਹੜਾ ਪ੍ਰੋਸੀਜਰ ਹੈ, ਤੁਹਾਨੂੰ ਇੱਕ ਵਾਰੀ ਤਸਵੀਰਾਂ ਇੱਥੋਂ ਦੀਆਂ ਦਿਖਾ ਦਈਏ ਕਿ ਪ੍ਰੋਸੀਜਰ ਇਹ ਹੁੰਦਾ ਹੈ ਕਿ ਇੱਥੇ ਚਾਰ ਡਾਕਟਰਾਂ ਦਾ ਇੱਕ ਮੈਡੀਕਲ ਟੀਮ ਬਹਿੰਦੀ ਹੈ, ਉਹ ਇਹਨਾਂ ਨੂੰ ਸਾਰੀ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਦੂਸਰਾ ਫਿਰ ਇਹਨਾਂ ਨੂੰ ਆਹਮਣੇ ਸਾਹਮਣੇ ਲਿਆਂਦਾ ਜਾਂਦਾ, ਜਿਵੇਂ ਕਿ ਅਕਸਰ ਦੇਖੀਦਾ ਕਿ ਘੋੜੇ ਆਹਮਣੇ ਸਾਹਮਣੇ ਆਉਂਦੇ ਨੇ, ਫਿਰ ਉਹਨਾਂ ਚੋਂ ਜਿਹੜਾ ਜ਼ਿਆਦਾ ਦੇਰ ਟਿਕਦਾ ਉਸ ਨੂੰ ਜੇਤੂ ਕਰਾਰ ਦਿੱਤਾ ਜਾਂਦਾ ਹੈ। ਤੇ ਤੁਹਾਨੂੰ ਅਸੀਂ ਤਸਵੀਰ ਰਾਹੀਂ ਦਿਖਾਈਏ ਕਿ ਇੱਥੇ ਬਕਾਇਦਾ ਘੋੜਿਆਂ ਦੇ ਦੰਦ ਵੀ ਜਿਹੜੇ ਨੇ ਉਹ ਚੈੱਕ ਕੀਤੇ ਜਾਂਦੇ ਨੇ। ਘੋੜੇ ਜਿਹਨਾਂ ਨੂੰ ਕਿਹਾ ਜਾਂਦਾ ਕਿ ਟੂ ਟੀਥ ਹੈਗੇ ਨੇ ਜਾਂ ਨਹੀਂ ਹੈਗੇ, ਉਹ ਚੈੱਕ ਹੁੰਦਾ ਹੈ। ਬਾਕੀ ਉਹਨਾਂ ਦੀ ਜਿਹੜੀ ਮੈਡੀਕਲ ਜਾਂਚ ਹੈ, ਤੁਹਾਨੂੰ ਹੋਰ ਤਸਵੀਰ ਦਿਖਾਈਏ ਕਿ ਜਿਹੜੀ ਪਸ਼ੂ ਪਾਲਣ ਵਿਭਾਗ ਦੇ ਜਿਹੜੇ ਕੁਝ ਅਧਿਕਾਰੀ ਨੇ, ਉਹ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀ ਜਾਂਚ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾਈ ਕਿ ਉਹ ਆਪਣੀ ਜਿਹੜੀ ਕਾਗਜ਼ੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਟੂ ਟੀਥ ਉਹ ਚੈੱਕ ਕੀਤੇ ਜਾਣੇ ਨੇ, ਵਛੇਰੀਆਂ ਜਿਹੜੀਆਂ ਨੇ ਉਹ ਚੈੱਕ ਕੀਤੀ ਜਾਣੀਆਂ ਨੇ। ਇਹ ਚਾਲੀ ਦੇ ਕਰੀਬ ਇੱਥੇ ਅਜੇ ਫਿਲਹਾਲ ਵਛੇਰੀਆਂ ਨੇ, ਇਹਨਾਂ ਚੋਂ ਟੂ ਟੀਥ ਇੱਥੇ ਨਹੀਂ ਹੈਗੀਆਂ, ਲੇਕਿਨ ਫਿਰ ਵੀ ਜਿਹੜੀ ਜਾਂਚ ਹੈ, ਜਿਹੜਾ ਮੈਡੀਕਲ ਜਿਹੜੀ ਕੀਤੀ ਜਾਣੀ ਹੈ, ਉਹ ਤੁਹਾਨੂੰ ਅਸੀਂ ਦਿਖਾ ਦਈਏ ਕਿ ਕਿਸ ਤਰੀਕੇ ਨਾਲ ਕੀ ਕਰ ਰਹੇ ਨੇ। ਉਹ ਦੇਖੋ ਤੁਸੀਂ ਅਧਿਕਾਰੀ ਜਿਹੜੇ ਨੇ ਪਸ਼ੂ ਪਾਲਣ ਇੱਥੇ ਜਿਹੜਾ ਮਹਿਕਮਾ ਹੈ, ਜਿਹੜਾ ਵਿਭਾਗ ਹੈ, ਉਹਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਮਾਮ ਜਿਹੜੀ ਕਾਗਜ਼ੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਜਿਹੜੇ ਚਾਰ ਡਾਕਟਰ ਨੇ ਉਹ ਇਹਨਾਂ ਨੂੰ ਚੈੱਕ ਕਰਨਗੇ ਤੇ ਫਿਰ ਉਸ ਤੋਂ ਬਾਅਦ ਚਾਰੇ ਇਹਨਾਂ ਨੂੰ ਨੰਬਰ ਦੇਣਗੇ ਤੇ ਫਿਰ ਉਹ ਟੋਟਲ ਤੋਂ ਬਾਅਦ ਹੀ ਜੇਤੂ ਕਰਾਰ ਦਿੱਤਾ ਜਾਏਗਾ। ਤਾਂ ਆਹ ਤਸਵੀਰਾਂ ਨੇ ਪੁਸ਼ਕਰ ਦੇ ਉਸ ਮੇਲੇ ਦੀਆਂ, ਜਿੱਥੇ ਕਿ ਦੇਸ਼ ਦੁਨੀਆ ਤੋਂ ਜਿਹੜੇ ਘੋੜਿਆਂ ਦੇ ਜਿਹੜੇ ਚਾਹਵਾਨ ਨੇ ਉਹ ਪਹੁੰਚਦੇ ਨੇ। ਹਿੰਦੁਸਤਾਨ ਦੇ ਕੋਨੇ-ਕੋਨੇ ਚੋਂ ਜਿਹੜੇ ਘੋੜਿਆਂ ਦੇ ਆਪਣੇ ਵਪਾਰੀ ਨੇ, ਘੋੜਿਆਂ ਦੇ ਚਾਹਵਾਨ ਨੇ, ਉਹ ਆਪਣੇ ਘੋੜੇ, ਘੋੜੀਆਂ, ਵਛੇਰੀਆਂ ਲੈ ਕੇ ਆਉਂਦੇ ਨੇ ਤੇ ਇੱਥੇ ਲੋਕਾਂ ਨੂੰ ਦਿਖਾਉਂਦੇ ਨੇ ਆ ਕੇ ਕਿ ਆਖਰ ਉਹਨਾਂ ਦੀ ਕੀ ਖੂਬਸੂਰਤੀ ਹੈ। ਤੇ ਇਸੇ ਹੀ ਖੂਬਸੂਰਤੀ ਦਾ ਰਾਜ ਹੈ। ਮੈਂ ਚਾਹਾਂਗਾ ਸਾਡੇ ਕੈਮਰਾਮੈਨ ਜਗਦੀਸ਼ ਜੇਕਰ ਤੁਹਾਨੂੰ ਪੂਰਾ ਇੱਕ ਵਾਰੀ ਘੁਮਾ ਕੇ ਤੇ ਸਾਰਾ ਤਸਵੀਰ ਦਿਖਾ ਸਕਣ ਕਿ ਕਿਸ ਤਰੀਕੇ ਨਾਲ ਜਿਹੜੇ ਅਧਿਕਾਰੀ, ਜਿਹੜੇ ਡਾਕਟਰਾਂ ਦਾ ਮੈਡੀਕਲ ਬੋਰਡ ਜਿਹੜਾ ਬਹਿੰਦਾ, ਉਹ ਵੀ ਇੱਥੇ ਸਾਹਮਣੇ ਸਾਡੇ ਬਿਲਕੁਲ ਮੌਜੂਦ ਨੇ। ਹੌਲੀ ਹੌਲੀ ਲੋਕ ਜਿਹੜੇ ਜੁਟਣੇ ਸ਼ੁਰੂ ਹੋ ਚੁੱਕੇ ਨੇ। ਇਸ ਪੂਰੇ ਜਿਹੜੀ ਪ੍ਰਤੀਯੋਗਤਾ, ਇਸ ਨੂੰ ਰਿੰਗ ਕਿਹਾ ਜਾਂਦਾ ਹੈ ਕਿ ਰਿੰਗ ਹੋਣਾ ਹੈ। ਇਸ ਰਿੰਗ ਇਸ ਕਰਕੇ ਇੱਕ ਤਾਂ ਗੋਲ ਘੇਰਾ ਬਣਾ ਦਿੱਤਾ ਜਾਂਦਾ ਤਾਂ ਉਸ ਦੇ ਚਾਰੋਂ ਪਾਸੇ ਇਹਨਾਂ ਵਛੇਰੀਆਂ ਨੂੰ ਖੜਾ ਕੀਤਾ ਗਿਆ। ਚਾਲੀ ਦੇ ਕਰੀਬ ਜਿਹੜੀਆਂ ਵਛੇਰੀਆਂ ਨੇ, ਉਸ ਤੋਂ ਬਾਅਦ ਟੂ ਟੀਥ ਜਿਹੜੇ ਨੇ, ਯਾਨੀ ਕਿ ਜਿਹਨਾਂ ਦੇ ਦੋ ਦੰਦ ਨੇ, ਉਹ ਲਿਆਂਦੇ ਜਾਣਗੇ ਤੇ ਫਿਰ ਚਾਰ ਦੰਦ ਨੇ ਉਹਨਾਂ ਨੂੰ ਵੀ ਆਹਮਣੇ ਸਾਹਮਣੇ ਕਰਕੇ ਲਿਆ ਕੇ ਇਸ ਪੂਰੀ ਤਮਾਮ ਜਿਹੜੀ ਜਿਹੜੀ ਪ੍ਰਤੀਯੋਗਤਾ ਹੈ ਉਸ ਨੂੰ ਪੂਰਾ ਕਰਾਇਆ ਜਾਏਗਾ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, P T C news, Pushkar.